ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਨੱਤੀ ਤਰੀਕ ਹੈ ਜੀ, ਯਾਨੀ ਕਿ ਉਨੱਤੀ ਮਈ। ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ, ਮੈਂ ਹੁਣ ਜ਼ਿਆਦਾ ਤੌਰ 'ਤੇ ਬਾਦਲਾਂ ਦੀ ਜੁੰਡਲੀ ਕਹਿਣਾ ਹੁੰਦਾ। ਇਹਨਾਂ ਨੇ ਸਿੱਖ ਕੌਮ ਦਾ ਜਿਹੜਾ ਮਲੀਆ ਮੇਟ ਕੀਤਾ ਹੈ, ਉਹਦੀ ਭਰਵਾਈ ਕਰਨੀ ਬਹੁਤ ਔਖੀ ਹੈ, ਬਹੁਤ ਮੁਸ਼ਕਿਲ ਹੈ। ਅਤੇ ਜਦੋਂ ਇਹ ਸੁਖਬੀਰ ਸੁੱਖਾ ਗੱਪੀ ਗੱਲਾਂ ਕਰਦਾ ਕਿ ਮੈਂ ਪੰਥ ਦਾ ਜਰਨੈਲ ਹਾਂ ਜਾਂ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ, ਹੁਣ ਇਹ ਕਹਿੰਦਾ ਫਿਰਦਾ ਕਿ ਅਸੀਂ ਜਿੱਤੀਏ ਨਾ ਜਿੱਤੀਏ, ਅਸੀਂ ਸਿਧਾਂਤਕ ਮੁੱਦਿਆਂ 'ਤੇ ਗੱਲ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਸਟੈਂਡ ਕਰਾਂਗੇ। ਜਾਣੀ ਕਿਤੇ ਨਾ ਕਿਤੇ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਪਛੜਿਆ ਹੋਇਆ, ਉਹਨੂੰ ਮੁੜ ਕੇ ਕਿੱਦਾਂ ਲੀਹਾਂ 'ਤੇ ਲਿਆਂਦਾ ਜਾਵੇ। ਇਹ ਸੱਚਾਈ ਹੈ ਕਿ ਇਹਨਾਂ ਕੋਲੋਂ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਦੀ ਜਿਹੜੀ ਸਜ਼ਾ ਉਹ ਸਮੁੱਚੀ ਕੌਮ ਇਹਨਾਂ ਨੂੰ ਦੇਵੇ ਅਤੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਸਟੈਂਡ ਕਰੇ, ਸਰਵਾਈਵ ਕਰੇ। ਪਰ ਇਹ ਸੁੱਖਾ ਗੱਪੀ ਸਟੇਜਾਂ 'ਤੇ ਕੁਝ ਹੋਰ ਕਹਿੰਦਾ ਫਿਰਦਾ ਅਤੇ ਅੰਦਰ ਖਾਤੇ ਕੁਝ ਹੋਰ ਕਰਦੇ ਫਿਰਦੇ ਆ। ਮੈਂ ਜਿਹੜੀ ਕਰਤੂਤ ਦੱਸਣੀ ਹੈ ਇਹਨਾਂ ਦੀ ਅੱਜ, ਇਹਨਾਂ ਦੇ ਜਿੰਨੇ ਵੀ ਦਫ਼ਤਰ ਨੇ ਇਲੈਕਸ਼ਨ ਦੇ, ਭਾਵੇਂ ਪਿੰਡਾਂ ਵਿੱਚ ਹੋਣ, ਭਾਵੇਂ ਸ਼ਹਿਰਾਂ ਵਿੱਚ ਹੋਣ, ਭਾਵੇਂ ਮੇਨ ਦਫ਼ਤਰ ਬਠਿੰਡੇ ਹੈ, ਕਿਸੇ ਵੀ ਦਫ਼ਤਰ ਵਿੱਚ ਇਹਨਾਂ ਦੇ ਲੰਗਰ ਨਹੀਂ ਚੱਲਦਾ। ਜਦੋਂ ਇਹ ਆਪ ਕਿਤੇ ਇਕੱਠ ਕਰਦੇ ਨੇ, ਰੈਲੀ ਵਗੈਰਾ ਕਰਦੇ ਨੇ, ਰੋਡ ਸ਼ੋਅ ਕਰਦੇ ਨੇ, ਉਦੋਂ ਇਹਨਾਂ ਦਾ ਲੰਗਰ ਗੁਰਦੁਆਰਿਆਂ ਵਿੱਚੋਂ ਬਣ ਕੇ ਆਉਂਦਾ। ਅਤੇ ਦੂਜੇ ਪਾਸੇ ਅਕਾਲੀ ਦਲ ਨੂੰ ਸਟੈਂਡ ਹੋਣ ਦੀਆਂ ਗੱਲਾਂ ਕਰਦਾ। ਅਤੇ ਜਿਹੜੀ ਅੱਜ ਕਰਤੂਤ ਇਹ ਕਰਨਗੇ, ਪਤਾ ਕਿਹੜੀ ਹੈ? ਅੱਜ ਇਹਨਾਂ ਨੇ ਸ਼ਰਾਬ ਵੰਡਣੀ ਸ਼ੁਰੂ ਕਰਨੀ ਹੈ, ਕਿਉਂਕਿ ਤਿੰਨ ਕੁ ਦਿਨ ਬਾਕੀ ਨੇ ਇਲੈਕਸ਼ਨ ਜਿੱਤਣ ਵਾਸਤੇ। ਅੱਜ ਇਹਨਾਂ ਨੇ ਸ਼ਰਾਬ ਵੰਡਣੀ ਸ਼ੁਰੂ ਕੀਤੀ ਹੋਈ ਹੈ। ਔਰ ਜਿਹੜੀ ਇਹਨਾਂ ਦੇ ਨਾਲ ਮੰਡੀਰ ਫਿਰਦੀ ਹੈ, ਉਹਨਾਂ ਵਿੱਚ ਤੀਹ ਪਰਸੈਂਟ ਨਸ਼ੇੜੀ ਨੇ। ਇਹਨਾਂ ਦੀਆਂ ਗੱਡੀਆਂ ਦੇ ਵਿੱਚ ਭੁੱਕੀ, ਫੀਮ ਅਤੇ ਸਮੈਕ ਜਿਹਨੂੰ ਕਹਿੰਦੇ ਆਪਾਂ ਚਿੱਟਾ, ਉਹ ਸ਼ਰੇਆਮ ਪਿਆ ਹੁੰਦਾ।
ਜਾਣੀ ਕਿ ਮੇਰਾ ਕਹਿਣ ਤੋਂ ਭਾਵ ਹੈ, ਇਹ ਸਟੇਜਾਂ 'ਤੇ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪਰ ਗਰਾਊਂਡ ਲੈਵਲ 'ਤੇ ਰਿਐਲਿਟੀ ਜਿਹੜੀ ਇਹਨਾਂ ਦੀ ਕੁਝ ਹੋਰ ਹੈ, ਸੱਚਾਈ ਕੁਝ ਹੋਰ ਹੈ। ਬੜਾ ਬੇਵਕੂਫ ਇਹਨਾਂ ਨੇ ਲੋਕਾਂ ਨੂੰ ਬਣਾ ਲਿਆ। ਮੈਂ ਕੱਲ੍ਹ ਇਹਨਾਂ ਦੇ ਪਿੰਡ ਬਾਦਲ ਜਾ ਕੇ ਆਇਆ, ਇਹਨਾਂ ਦੀ ਕੋਠੀ ਦੇ ਮੂਹਰੇ ਖੜ੍ਹ ਕੇ ਬੋਲ ਕੇ ਆਇਆ ਔਰ ਸਵਾਲ ਕਰਕੇ ਆਇਆ ਕਿ ਤੁਸੀਂ ਚਿੱਟੇ ਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕੀਤਾ, ਜਿਹੜਾ ਗੁਰਦੁਆਰਿਆਂ ਦਾ ਬਜਟ ਸੀ ਉਹਨੂੰ ਤੁਸੀਂ ਮਿਸਯੂਜ਼ ਕੀਤਾ, ਇਲੈਕਸ਼ਨਾਂ ਦੇ ਉੱਪਰੋਂ ਪੈਸਾ ਲਾਇਆ, ਹੁਣ ਵੀ ਜਿਹੜਾ ਪੈਸਾ ਗੁਰਦੁਆਰਿਆਂ ਦਾ ਇਲੈਕਸ਼ਨਾਂ 'ਤੇ ਲੱਗ ਰਿਹਾ। ਜਾਣੀ ਕਿ ਕਹਿਣ ਤੋਂ ਭਾਵ ਇਹ ਸਟੇਜਾਂ 'ਤੇ ਗੱਪ ਮਾਰਦੇ ਨੇ ਅਤੇ ਗਰਾਊਂਡ ਲੈਵਲ 'ਤੇ ਇਹ ਕੁਝ ਹੋਰ ਕਰੀ ਜਾਂਦੇ, ਇਹਨਾਂ ਦੀ ਕਰਤੂਤ ਹੈ। ਮੈਂ ਅੱਜ ਦੀ ਵੀਡੀਓ ਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਪੰਥ ਦਰਦੀ ਨੇ, ਉਹ ਇਹ ਨਾ ਸੋਚੋ ਕਿ ਸ਼੍ਰੋਮਣੀ ਅਕਾਲੀ ਦਲ ਹੈ, ਉਹ ਇਹ ਸਮਝੋ ਕਿ ਇਹ ਬਾਦਲ ਦਲ ਹੈ, ਬਾਦਲ ਦੀ ਜੁੰਡਲੀ ਹੈ, ਜਿਨ੍ਹਾਂ ਨੇ ਕੌਮ ਦਾ ਬੇੜਾ ਗਰਕ ਕੀਤਾ ਹੈ। ਅਤੇ ਹੁਣ ਇਹਨਾਂ ਦੀ ਜਿਹੜੀ ਪਾਲਿਸੀ ਛੱਡੀ ਹੋਈ ਹੈ ਨਾ, ਚਲਾਈ ਹੋਈ ਹੈ, ਉਹ ਆਰ ਐਸ ਐਸ ਵੱਲੋਂ ਹੈ। ਜਿਵੇਂ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ 'ਤੇ ਇਲੈਕਸ਼ਨ ਲੜਾਉਣਾ ਅਤੇ ਉਹਦਾ ਜਿਹੜਾ ਅਸਰ ਹੈ ਉਹ ਸਾਰੀਆਂ ਸੀਟਾਂ 'ਤੇ ਪੈ ਰਿਹਾ, ਅਤੇ ਉਹ ਅਸਰ ਕਿਹੜੇ ਪਾਸੇ ਜਾ ਰਿਹਾ, ਜੇ ਤੁਸੀਂ VOTING share ਦੀ ਗੱਲ ਕਰੋਗੇ ਤਾਂ ਜਿਹੜੀ ਕੌਮ ਦੀ ਜਾਂ ਪੰਥ ਦੀ ਜਾਂ ਕਹਿ ਲਈਏ ਸਿੱਖ ਵੋਟ ਹੈ, ਉਹ ਜਿਹੜੇ ਸਿੱਖ ਚਿਹਰੇ ਨੇ ਉਹਨਾਂ ਦੇ ਵਿੱਚ ਡਿਵਾਈਡ ਹੋ ਰਹੀ ਹੈ। ਅਤੇ ਇਹ ਜਿਹੜਾ ਅਸਰ ਹੈ ਅੰਮ੍ਰਿਤਪਾਲ ਦੀ ਖਡੂਰ ਸਾਹਿਬ ਸੀਟ ਦਾ, ਜਿਹਨੂੰ ਇਹ ਪੰਥ ਪੰਥਕ ਸੀਟ ਕਹੀ ਜਾਂਦੇ ਨੇ, ਜ਼ਿਆਦਾ ਉਹਦਾ ਫਾਇਦਾ ਜਿਹੜਾ ਉਹ ਬੀਜੇਪੀ ਨੂੰ ਹੋ ਰਿਹਾ। ਜਾਣੀ ਕਿ ਜਿਹੜੀ ਵੋਟ ਘਟਦੀ ਹੈ ਉਹ ਸਿੱਖ ਚਿਹਰਿਆਂ ਵੱਲੋਂ ਡਿਵਾਈਡ ਹੋ ਜਾਂਦੀ ਹੈ ਅਤੇ ਜਿਹੜਾ ਬੀਜੇਪੀ ਦਾ ਆਪਣਾ ਵੋਟ ਬੈਂਕ ਹੈ ਉਹ ਵੱਧ ਰਿਹਾ। ਹਾਲਾਂਕਿ ਉਹਨਾਂ ਨੇ ਜਿੱਤਣਾ ਨਹੀਂ, ਉਹਨਾਂ ਦੀ ਇੱਕ ਪਾਲਿਸੀ ਹੈ ਕਿ ਕਾਂਗਰਸ ਦਾ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਨੁਕਸਾਨ ਕੀਤਾ ਜਾਵੇ, ਪਰ ਇਹਨਾਂ ਬੇਵਕੂਫਾਂ ਨੂੰ ਭਾਵੇਂ ਪੰਥਕ ਵੋਟ ਦੀ ਗੱਲ ਕਰ ਲਓ, ਭਾਵੇਂ ਬੀਜੇਪੀ ਦੀ ਗੱਲ ਕਰ ਲਓ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਕਾਂਗਰਸ ਦਾ ਕੇਡਰ ਹੈ ਉਹ ਬਹੁਤ ਮਜ਼ਬੂਤ ਹੈ। ਤੁਸੀਂ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਜਿੱਥੇ ਮਰਜ਼ੀ ਜਾ ਕੇ ਸਰਵੇ ਕਰ ਲਓ, ਉੱਥੇ ਮੁਕਾਬਲਾ ਜਿਹੜਾ ਝਾੜੂ ਅਤੇ ਕਾਂਗਰਸ ਦਾ, ਅਤੇ ਝਾੜੂ ਵੀ ਸਾਰੀਆਂ ਸੀਟਾਂ 'ਤੇ ਡਾਊਨ ਹੈ। ਜਿਹੜੀ ਆ ਵੇਵ ਚੱਲੀ ਹੈ ਨਾ ਚਾਰ ਕੁ ਦਿਨ ਦੀ, ਇਹਨੇ ਕਾਂਗਰਸ ਨੂੰ ਅਪ ਕਰ ਦਿੱਤਾ, ਜਾਣੀ ਕਿ ਕਾਂਗਰਸ ਨੰਬਰ ਵਨ ਹੈ। ਉਹਦਾ ਕਾਰਨ ਇਹ ਹੈ ਕਿ ਸੈਂਟਰ ਦੇ ਵਿੱਚੋਂ ਜਿਹੜਾ ਸਰਵੇ ਹੋਇਆ ਉਹ ਕਾਂਗਰਸ ਪਾਰਟੀ ਦੀ ਸਰਕਾਰ ਹੰਡਰਡ ਪਰਸੈਂਟ ਸ਼ੋਰ ਹੈ, ਆਉਣੀ ਆਉਣੀ ਹੈ। ਇਸ ਕਰਕੇ ਜਿਹੜਾ ਆਰ ਐਸ ਦਾ ਏਜੰਡਾ ਹੈਗਾ, ਜਿਹੜਾ ਪੰਜਾਬ ਦੇ ਵਿੱਚ ਚਲਾਇਆ ਗਿਆ ਵੋਟ ਬੈਂਕ ਨੁਕਸਾਨ ਕਿੱਦਾਂ ਕਰਨਾ, ਫਾਇਦਾ ਕਿੱਦਾਂ ਕਰਨਾ। ਉਹ ਸਾਡੇ ਜਿਹੜੇ ਆ ਪੰਥ ਪੰਥ ਕਰਦੇ ਨੇ ਨਾ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ ਅਤੇ ਭਾਵੇਂ ਅੰਮ੍ਰਿਤਪਾਲ ਵਰਗੇ ਹੋਣ, ਭਾਵੇਂ ਸਿਮਰਨਜੀਤ ਮਾਨ ਵਰਗੇ ਹੋਣ, ਇਹਨਾਂ ਦੇ ਸਿਰ 'ਤੇ ਰੱਖ ਕੇ ਆਰ ਐਸ ਦਾ ਡੰਡਾ ਚਲਾਇਆ ਗਿਆ। ਇਹ ਸੱਚਾਈ ਹੈ ਜਿਹੜੀ ਮੈਂ ਪੇਸ਼ ਕੀਤੀ ਹੈ। ਅਤੇ ਜਿਹੜੀ ਬਾਦਲ ਦਲ ਦੀ ਮੈਂ ਕਰਤੂਤ ਦੱਸੀ ਹੈ ਨਾ, ਉਹਦਾ ਮਤਲਬ ਇਹ ਹੈ ਕਿ ਪਹਿਲੀ ਗੱਲ ਤਾਂ ਬੀਬੀ ਦੌੜ ਚੋਂ ਬਾਹਰ ਹੈ। ਅਕਾਲੀ ਦਲ ਕਦੇ ਵੀ ਕੋਈ ਕਿਸੇ ਵੀ ਸੀਟ 'ਤੇ ਜਿੱਤ ਨਹੀਂ ਸਕਦਾ, ਅਤੇ ਜੇ ਕਿਤੇ ਇਹਨਾਂ ਨੂੰ ਕੋਈ ਸੀਟ ਆਉਂਦੀ ਹੈ ਤਾਂ ਇਹਨਾਂ ਦੀ ਜਿਹੜੀ ਵੋਟ ਹੈ ਨਾ, ਇਹ ਕਹਿ ਲਓ ਬੀਜੇਪੀ ਨੂੰ ਜਾਣੀ ਹੈ। ਜਾਣੀ ਕਿ ਜੇ ਜਿੱਤਦੇ ਨੇ ਤਾਂ ਇਹਨਾਂ ਨੇ ਬੀਜੇਪੀ ਦੇ ਵਿੱਚ ਹੀ ਜਾਣਾ। ਜਾਣੀ ਕਿ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਅਤੇ ਉਹ ਮੈਂ ਪਰਦਾਫਾਸ਼ ਕੀਤਾ, ਜਾਣੀ ਕਿ ਕਿਵੇਂ ਇਹ ਪੰਥ ਦੇ ਨਾਂ 'ਤੇ ਬਰਬਾਦ ਕਰ ਰਹੇ ਨੇ ਕੌਮ ਨੂੰ ਅਤੇ ਪੰਜਾਬ ਨੂੰ। ਇਹ ਬੇਨਤੀ ਪ੍ਰਵਾਨ ਕਰਿਓ ਅਤੇ ਇੱਕ ਆਪਣੇ ਮਨ ਵਿੱਚ ਬਹਾ ਲਿਓ ਕਿ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਆ ਰਹੀ ਹੈ, ਇਹਨਾਂ ਨੂੰ ਵੋਟਾਂ ਪਾ ਕੇ ਐਵੇਂ ਆਪਣੀ ਵੋਟ ਨਾ ਖਰਾਬ ਕਰਿਓ। ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।